ਕੈਨੇਡਾ ਦੇ ਵਿੱਚ ਵੱਧ ਰਹੀ ਗੈਂਗਵਾਰ, ਜਬਰੀ ਵਸੂਲੀ ਤੇ ਗੋਲੀਬਾਰੀ ਦੇ ਮਾਹੌਲ ਦੇ ਵਿੱਚ ਜਿੱਥੇ ਲੋਕ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਜਾਂ ਫਿਰ ਉਹਦੇ ਲਈ ਸਰਕਾਰਾਂ ਤੋਂ ਜਵਾਬ ਮੰਗ ਰਹੇ ਨੇ, ਉੱਥੇ ਹੀ ਸਰੀ ਦੇ ਵਿੱਚ ਵਰਲਡ ਸਿੱਖ ਆਰਗੇਨਾਈਜੇਸ਼ਨ ਦੀ ਇੱਕ ਮੀਟਿੰਗ ਹੋਈ, ਜਿਹਨੂੰ ਜਨਤਕ ਬੈਠਕ ਦੇ ਨਾਮ ਨਾਲ ਯਾਦ ਕੀਤਾ ਜਾ ਰਿਹਾ। ਉਸ ਵੇਲੇ ਅੱਜ ਇੱਕ ਉੱਥੇ ਨਵਾਂ ਮੋੜ ਆਇਆ ਉਸ ਬੈਠਕ ਦੇ ਵਿੱਚ, ਜਦੋਂ ਇੱਕ ਨੌਜਵਾਨ ਨੇ ਸਾਂਸਦ ਰਣਦੀਪ ਸਿੰਘ ਸਰਾਏ ਤੋਂ ਸਿੱਧਾ ਤੇ ਤਿੱਖਾ ਸਵਾਲ ਪੁੱਛ ਲਿਆ। ਇਹ ਸਵਾਲ ਸਿਰਫ ਇੱਕ ਵਿਅਕਤੀ ਤੱਕ ਸੀਮਿਤ ਨਹੀਂ ਰਿਹਾ। ਇਹ ਸਵਾਲ ਕੈਨੇਡਾ ਦੇ ਵਿੱਚ ਹੋ ਰਹੀਆਂ ਵਾਰਦਾਤਾਂ ਤੇ ਭਾਰਤ ਨਾਲ ਜੁੜੇ ਕਈ ਮਾਮਲਿਆਂ ਉੱਤੇ ਸਰਕਾਰੀ ਭੂਮਿਕਾ ਨੂੰ ਲੈ ਕੇ ਵੱਡੀ ਚਰਚਾ ਦਾ ਵਿਸ਼ਾ ਬਣ ਗਿਆ। ਇਸ ਲਈ ਇਹ ਜਾਣਕਾਰੀ ਮਹੱਤਵਪੂਰਨ ਰਹੀ। ਜਦਕਿ ਪੀਐਮ ਟਰੂਡੋ ਦੇ ਵੱਲੋਂ ਸਬੰਧ ਤਣਾਅਪੂਰਨ ਰਹੇ ਨੇ ਤੇ ਹੁਣ ਮਾਰਕ ਕਾਰਨੀ ਇਹਨਾਂ ਸਬੰਧਾਂ ਉੱਤੇ ਕਾਫੀ ਦੌੜ ਜਾਂ ਦੂਰ ਦ੍ਰਿਸ਼ਟੀ ਦੇ ਨਾਲ ਨਜ਼ਰ ਰੱਖ ਰਹੇ ਨੇ ਤੇ ਸਥਿਤੀ ਨੂੰ ਸੁਧਾਰ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਨੇ। ਪਰ ਹੁਣ ਸਵਾਲ ਪੈਦਾ ਇਹ ਹੁੰਦਾ ਕਿ ਜਿਵੇਂ ਦੇ ਸਵਾਲ ਸਾਂਸਦਾਂ ਨੂੰ ਕੀਤੇ ਜਾ ਰਹੇ ਨੇ ਜਾਂ ਫਿਰ ਸਾਂਸਦਾਂ ਦੇ ਲਈ ਸਵਾਲ ਖੜੇ ਹੋ ਰਹੇ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਕੈਨੇਡਾ ਦੇ ਸਬੰਧ ਸੁਖਾਵੇਂ ਰਹਿਣਗੇ ਜਾਂ ਫਿਰ ਕਿਹੋ ਜਿਹੇ ਰਹਿਣਗੇ, ਇਹ ਵੱਡੇ ਸਵਾਲ ਬਣ ਗਏ ਨੇ। ਦਰਅਸਲ ਕੈਨੇਡਾ ਦੇ ਵਿੱਚ ਲਗਾਤਾਰ ਜਿਹੜੀਆਂ ਵੱਧ ਰਹੀਆਂ ਗੈਂਗਵਾਰ ਨੇ ਤੇ ਜਬਰੀ ਵਸੂਲੀ ਦੀਆਂ ਵਾਰਦਾਤਾਂ ਨੇ ਜਾਂ ਹੋਰ ਕਈ ਵਾਰਦਾਤਾਂ ਨੇ, ਉਹਨਾਂ ਦੇ ਲਈ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਵੱਲੋਂ ਸਰੀ ਦੇ ਵਿੱਚ ਸਿਵਿਕ ਹੋਟਲ ਦੇ ਵਿੱਚ ਇੱਕ ਜਨਤਕ ਬੈਠਕ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਸੰਸਦ ਮੈਂਬਰ ਪਰਮ ਬੈਂਸ, ਰਣਦੀਪ ਸਰਾਏ, ਡੌਨ ਡੇਵਿਸ, ਐਮਐਲਏ ਸਟੀਵ ਕੂਨਰ, ਉਹਦੇ ਸਣੇ ਕਈ ਹੋਰ ਸ਼ਖਸੀਅਤਾਂ ਨੇ ਵੀ ਸ਼ਿਰਕਤ ਕੀਤੀ। ਖਾਸ ਤੌਰ ਤੇ ਮੀਟਿੰਗ ਉਹਦੇ ਉਹਨਾਂ ਦੇ ਵਿਚਾਲੇ ਹੋਈ। ਇਸ ਮੀਟਿੰਗ ਦੇ ਵਿੱਚ ਚਰਚਾ ਦਾ ਮੁੱਖ ਵਿਸ਼ਾ ਕੈਨੇਡਾ ਦੇ ਵਿੱਚ ਵੱਧ ਰਹੀ ਜਿਹੜੀ ਜਬਰੀ ਵਸੂਲੀ ਹੈ, ਗੋਲੀਬਾਰੀ ਹੈ, ਵਪਾਰੀਆਂ ਨੂੰ ਮਿਲ ਰਹੀਆਂ ਧਮਕੀਆਂ ਤੇ ਫਿਰੌਤੀਆਂ ਦੇ ਮਾਮਲੇ ਨੇ ਤੇ ਇਹਨਾਂ ਸਾਰਿਆਂ ਨੂੰ ਘਟਾਉਣ ਲਈ ਤੇ ਇਹ ਤੋਂ ਬਚਣ ਦੇ ਲਈ ਸੁਝਾਵਾਂ ਦੇ ਬਾਰੇ ਜਾਂ ਫਿਰ ਹੱਲ ਲੱਭਣ ਦੇ ਬਾਰੇ ਚਰਚਾ ਕੀਤੀ ਗਈ ਹੈ। ਪਰ ਇਸ ਬੈਠਕ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਸਾਂਸਦ ਰਣਦੀਪ ਸਰਾਏ ਤੋਂ ਇੱਕ ਤਿੱਖਾ ਸਵਾਲ ਪੁੱਛ ਲਿਆ ਗਿਆ, ਜਿਸ ਨੇ ਫਿਰ ਸਾਰੇ ਪਾਸੇ ਨਵੀਂ ਚਰਚਾ ਛੇੜ ਦਿੱਤੀ। ਨੌਜਵਾਨ ਨੇ ਸਰਾਏ ਤੋਂ ਇੱਕ ਸਵਾਲ ਇਹ ਪੁੱਛਿਆ ਕਿ ਕੈਨੇਡਾ 'ਚ ਭਾਰਤ ਦੀ ਸ਼ਹਿ ਉੱਤੇ ਹੋ ਰਹੀਆਂ ਵਾਰਦਾਤਾਂ ਦੇ ਮੱਦੇਨਜ਼ਰ ਕੈਨੇਡਾ ਪ੍ਰਸ਼ਾਸਨ ਨੇ ਭਾਰਤ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ। ਉਹਨਾਂ ਨੇ ਭਾਰਤ ਦੇ ਖਿਲਾਫ ਕੈਨੇਡਾ ਦੀ ਕਾਰਵਾਈ ਦੇ ਉੱਤੇ ਸਵਾਲ ਪੁੱਛਿਆ, ਜਿਹੜੀਆਂ ਵਾਰਦਾਤਾਂ ਉਰੇ ਹੋ ਰਹੀਆਂ ਸੀ। ਉਸ ਨੌਜਵਾਨ ਦਾ ਮਨਸ਼ਾ ਇਹ ਕਹਿ ਸਕਦੇ ਹਾਂ ਕਿ ਉਸਦੇ ਸਵਾਲ ਤੋਂ ਪੈਦਾ ਹੁੰਦਾ ਕਿ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਮੌਤਾਂ ਹੋਈਆਂ, ਚਾਹੇ ਨਿੱਜਰ ਦੇ ਨਾਲ ਸੰਬੰਧਿਤ ਸੀ ਤੇ ਜਾਂ ਫਿਰ ਹੋਰ ਕਈ ਵਾਰਦਾਤਾਂ ਉਸ ਦੇ ਨਾਲ ਸੰਬੰਧਿਤ ਨੇ, ਉਹਨਾਂ ਉੱਤੇ ਤਿੱਖਾ ਸਵਾਲ ਸੀ। ਪਰ ਇਸ ਦੇ ਜਵਾਬ ਦੇ ਵਿੱਚ ਸਾਂਸਦ ਰਣਦੀਪ ਸਰਾਏ ਦਾ ਕਹਿਣਾ ਇਹ ਸੀ ਕਿ ਇਹ ਇੱਕ ਰਾਸ਼ਟਰੀ ਮੁੱਦਾ ਹੈ, ਇੰਟਰਨੈਸ਼ਨਲ ਮੁੱਦੇ ਦੇ ਉੱਤੇ ਹੈ ਤੇ ਇਸ ਬਾਰੇ ਸਰਕਾਰੀ ਕਾਨੂੰਨੀ ਜਿਹੜੇ ਕਾਨੂੰਨ ਨੇ ਉਹ ਕੰਮ ਕਰ ਰਹੇ ਨੇ ਤੇ ਨਾਲ ਨਾਲ ਬੀਤੇ ਦਿਨੀ ਜੀ ਸੱਤ ਦੇ ਵਿੱਚ ਪ੍ਰਧਾਨ ਮੰਤਰੀ ਕਾਰਨੀ ਨੇ ਸ਼ਮੂਲੀਅਤ ਕੀਤੀ ਸੀ ਤੇ ਉੱਥੇ ਵੀ ਅੰਤਰਰਾਸ਼ਟਰੀ ਅੱਤਵਾਦ ਦੇ ਮੁੱਦੇ ਉੱਤੇ ਖੁੱਲ੍ਹ ਕੇ ਜਿਹੜੀ ਆ ਚਰਚਾ ਕੀਤੀ ਗਈ ਹੈ। ਇਸ ਤੋਂ ਬਾਅਦ ਨੌਜਵਾਨ ਨੇ ਫਿਰ ਆਪਣਾ ਸਵਾਲ ਅੱਗੇ ਤੋਰਦੇ ਇਹ ਗੱਲ ਕਹੀ ਕਿ ਇਸ ਦਾ ਮਤਲਬ ਇਹ ਹੈ ਕਿ ਕੈਨੇਡਾ ਸਰਕਾਰ ਨੇ ਅਮਿਤ ਸ਼ਾਹ ਦੇ ਬਿਆਨਾਂ ਦੇ ਅਤੇ ਕੈਨੇਡਾ ਵਿੱਚ ਹੋ ਰਹੀਆਂ ਹਿੰਸਕ ਘਟਨਾਵਾਂ ਦੇ ਪਿੱਛੇ ਭਾਰਤ ਨੂੰ ਜਨਤਕ ਤੌਰ ਦੇ ਉੱਤੇ ਜ਼ਿੰਮੇਵਾਰ ਠਹਿਰਾਉਣ ਦੇ ਲਈ ਕੋਈ ਸਖਤ ਕਦਮ ਨਹੀਂ ਚੁੱਕਿਆ।
ਤਾਂ ਫਿਰ ਸਾਂਸਦ ਸਰਾਏ ਨੇ ਇੱਕ ਵਾਰ ਫਿਰ ਤੋਂ ਇਹੀ ਦੁਹਰਾਇਆ ਕਿ ਇਸ ਮਾਮਲੇ 'ਚ ਸਰਕਾਰ ਆਪਣੇ ਤੌਰ ਤੇ ਕੰਮ ਕਰ ਰਹੀ ਹੈ ਤੇ ਇਸ ਮਾਮਲੇ 'ਚ ਦੋਵੇਂ ਦੇਸ਼ ਮਿਲ ਕੇ ਇਸ ਕੰਮ ਨੂੰ ਕਰ ਰਹੇ ਨੇ। ਇਸ ਮਾਮਲੇ ਦੀ ਵੀਡੀਓ ਜਦੋਂ ਵਾਇਰਲ ਹੋਈ, ਉਹ ਵਾਇਰਲ ਹੋਣ ਤੋਂ ਮਗਰੋਂ ਫਿਰ ਚਰਚਾ ਛਿੜ ਗਈ। ਲੋਕ ਇਹ ਕਹਿ ਰਹੇ ਨੇ ਕਿ ਇਸ ਬੈਠਕ ਦਾ ਮਕਸਦ ਕੈਨੇਡਾ ਦੇ ਵਿੱਚ ਜੁਰਮ ਨੂੰ ਘਟਾਉਣ ਬਾਰੇ ਸੀ, ਨਾ ਕਿ ਭਾਰਤ ਦੇ ਸਿਰ ਇਲਜ਼ਾਮ ਮੜ੍ਹਨ ਬਾਰੇ ਸੀ। ਲੋਕ ਇੱਥੋਂ ਤੱਕ ਕਹਿਣ ਲੱਗੇ ਨੇ ਕਿ ਇਸ ਬੈਠਕ ਦਾ ਆਯੋਜਨ ਸਿਰਫ ਭਾਰਤ ਖਿਲਾਫ ਏਜੰਡਾ ਚਲਾਉਣ ਲਈ ਹੀ ਕੀਤਾ ਗਿਆ ਸੀ। ਹੁਣ ਕਈ ਤਰ੍ਹਾਂ ਦੇ ਸਵਾਲ ਹੋਰ ਵੀ ਪੈਦਾ ਹੋ ਗਏ ਨੇ ਤੇ ਸਭ ਨੇ ਆਪਣੀਆਂ ਆਪਣੀਆਂ ਟਿੱਪਣੀਆਂ ਕੀਤੀਆਂ ਨੇ। ਤੁਸੀਂ ਵੀ ਕਮੈਂਟ ਦੇ ਰਾਹੀਂ ਇਹ ਦੱਸੋ, ਜੋ ਸਵਾਲ ਉਸ ਨੌਜਵਾਨ ਨੇ ਕੀਤਾ ਤੇ ਜੋ ਜਵਾਬ ਰਣਦੀਪ ਸਰਾਏ ਨੇ ਦਿੱਤਾ, ਉਸ ਦੇ ਉੱਤੇ ਤੁਹਾਨੂੰ ਕੀ ਲੱਗਦਾ, ਤੇ ਤੁਸੀਂ ਆਪਣਾ ਜਵਾਬ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਵੀ ਇਹ ਕਿਹੜੇ ਮੁੱਦੇ ਉੱਤੇ ਸਵਾਲ ਕੀਤਾ ਗਿਆ ਸੀ।